ਸਵਾਗਤ ਹੈ ਦੋਸਤੋ ਤੁਹਾਡਾ Davinder Dairy Farm ਤੇ। ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ, ਇਹ ਆਪਣੇ ਫਾਰਮ ਦੀ ਆ ਤੇ ਆਪਣਾ ਛੋਟਾ ਜਿਹਾ ਫਾਰਮ ਆ। ਅੱਜ ਤੁਹਾਨੂੰ ਦੱਸਦੇ ਆ ਜਿਹੜੇ ਆਪਾਂ ਗੱਭਣ ਪਸ਼ੂਆਂ ਨੂੰ ਲੇਵਾ ਬਣਾਉਣ ਤੋਂ ਪਾਉਂਦੇ ਆਗੇ, ਜਿਹੜਾ ਅਡਰ ਕੁਆਲਿਟੀ ਹੈ ਜਿਹੜੀ ਤੁਸੀਂ ਚੰਗੀ ਬੈਸਟ ਬਣਾਉਣੀ ਆ, ਉਹਦੇ ਵਾਸਤੇ ਜਿਹੜਾ ਕੁਛ ਆਪਾਂ ਪਾਉਂਦੇ ਹਾਂ, ਵਰਤਦੇ ਹਾਂ, ਤੁਹਾਡੇ ਨਾਲ ਆਪਾਂ ਅੱਜ ਸਾਂਝਾ ਕਰਦੇ ਹਾਂ ਵੀ ਆਪਾਂ ਕੀ ਵਰਤਦੇ ਹਾਂ। ਅਤੇ ਆਪਣੀਆਂ ਜਿਹੜੀਆਂ ਚਾਰੇ ਆ, ਇਹ ਚਾਰੇ ਸੂਣ ਵਾਲੀਆਂ ਥੋੜ੍ਹਾ ਥੋੜ੍ਹਾ ਟਾਈਮ ਨਾਲ ਅਲੱਗ ਅਲੱਗ ਜਿਹੜਾ ਹੈਗਾ, ਕਿਸੇ ਦਾ ਮਹੀਨਾ, ਕਿਸੇ ਦਾ ਡੇਢ ਮਹੀਨਾ, ਇਹਨਾਂ ਦੇ ਦਿਨ ਹੀ ਰਹਿੰਦੇ ਥੋੜ੍ਹੇ ਥੋੜ੍ਹੇ। ਅਤੇ ਤੁਹਾਨੂੰ ਬਾਕੀ ਸਾਰੀ ਇਹਨਾਂ ਬਾਰੇ ਡਿਟੇਲ ਦੱਸਾਂਗੇ ਆਪਾਂ। ਬਾਕੀ ਹੁਣ ਸ਼ੈੱਡ ਵੀ ਆਪਾਂ ਨੂੰ ਵਧਾਉਣਾ ਪਊ ਅਤੇ ਪਸ਼ੂ ਥੋੜ੍ਹੇ ਭੀੜੀ ਖੜ੍ਹੇ ਆ, ਸ਼ੈੱਡ ਛੋਟਾ ਪੈ ਗਿਆ। ਅਤੇ ਆਪਾਂ ਇਹਨਾਂ ਨੂੰ ਇੱਕ ਆਹ ਝੋਟੀ 'ਤੇ ਅਤੇ ਇੱਕ ਆਹ ਮੱਝ 'ਤੇ ਆਪਾਂ ਟਰਾਇਲ ਲਾਇਆ ਗਾ ਅਤੇ ਇਹਨਾਂ ਨੂੰ ਆਪਾਂ ਅਡਰ ਐਚ ਪਾਉਣਾ ਸਟਾਰਟ ਕੀਤਾ। ਇੱਕ ਲੀਟਰ ਦੀ ਇਹ ਬੋਤਲ ਆ ਅਤੇ ਤਕਰੀਬਨ ਮੇਰੇ ਖਿਆਲ ਨਾਲ ਹੁਣ ਹਜ਼ਾਰ ਗਿਆਰਾਂ ਕੁ ਸੌ ਰੁਪਏ ਦੇ ਆਸ-ਪਾਸ ਇਹ ਆਉਂਦੀ ਆ ਅਤੇ ਇਹਨੇ ਦੁੱਧ ਵਧੀਆ ਲਾਉਣਾ ਸਟਾਰਟ ਕਰ ਲਿਆ। ਬਾਕੀ ਜਿਹੜਾ ਕੋਈ ਥਣ ਦੇ ਵਿੱਚ ਕੋਈ ਗੱਠ ਵਗੈਰਾ ਹੁੰਦੀ ਹੈ ਜਾਂ ਵਾਧ ਘਾਟ ਹੁੰਦੀ ਹੈ ਥੋੜ੍ਹੀ ਬਹੁਤੀ, ਇਹ ਵਾਧ ਘਾਟ ਜਿਹੜੀ ਥਣ ਦੀ ਵੀ ਉਹ ਕੱਢ ਦਿੰਦਾ ਅਡਰ ਐਚ। ਅਤੇ ਆਪਾਂ ਦੋ ਕੰਪਨੀਆਂ ਦੇ ਜਿਹੜੇ ਲਏ ਹੋਏ ਹੈਗੇ ਪ੍ਰੋਡਕਟ ਆ ਜਿਹੜੇ ਦੋਨ ਦੋ ਕੰਪਨੀਆਂ ਦੇ ਲੈਤੇ ਹੋਏ, ਦੇਖਦੇ ਹਾਂ ਦੋਨਾਂ ਨੂੰ ਅਲੱਗ-ਅਲੱਗ ਮੱਝਾਂ ਨੂੰ ਆਪਾਂ ਪਾ ਕੇ ਦੇਖਿਆ। ਅਤੇ ਬਾਕੀ ਟਰਾਂਸਲੇਸ਼ਨ ਫੀਡ ਵੀ ਇਹਨਾਂ ਦੀ ਚੱਲ ਰਹੀ ਆ ਅਤੇ ਹਜੇ ਇਹਦੇ ਕਾਫੀ ਦਿਨ ਪਏ ਆ। ਇਹਨਾਂ ਨੂੰ ਆਪਾਂ ਪਾਇਆ ਹੋਇਆ, ਆਪਾਂ ਅਲੱਗ-ਅਲੱਗ ਕੰਪਨੀਆਂ ਤੋਂ ਦੋਨੋਂ ਦੋਨਾਂ ਮੱਝਾਂ 'ਤੇ ਆਪਾਂ ਅਲੱਗ-ਅਲੱਗ ਵਰਤ ਕੇ ਦੇਖੇ ਹੋਏ ਆ ਵੀ ਬਾਕੀ ਤੁਹਾਨੂੰ ਇਹ ਦੱਸਾਂਗੇ ਕਿਹੜਾ ਵਧੀਆ ਰਿਜ਼ਲਟ ਦਿੰਦਾ ਅਤੇ ਕਿਵੇਂ ਇਹਨਾਂ ਦਾ ਰਿਜ਼ਲਟ ਰਿਹਾ। ਇੱਕ ਆਪਾਂ ਉਹ ਉਹ ਵਾਲੀ ਆਪਣੀ ਲੀਟਰ ਦੀ ਪੈਕਿੰਗ ਸੀਗੀ ਅਤੇ ਇਹ ਹੈਗਾ ਢਾਈ ਸੌ ਐਮ ਐਲ। ਇਹਦੇ ਨਾਲ ਦੋਨਾਂ ਦਾ ਤੁਹਾਡੇ ਨਾਲ ਰਿਜ਼ਲਟ ਤੁਹਾਡੇ ਨਾਲ ਸਾਂਝਾ ਕਰਾਂਗੇ ਆਪਾਂ। ਇਹਦੇ ਵਿੱਚ ਬਹੁਤ ਸਾਰੇ ਵਿਟਾਮਿਨ ਹੁੰਦੇ ਆ, vitamin H, vitamin E, vitamin C, vitamin A, vitamin D three, ਸਾਰੇ ਹੀ ਇਹਦੇ 'ਚ ਪਾਏ ਜਾਂਦੇ ਆ। ਅਤੇ ਇਹ ਆਪਾਂ ਕਿਸੇ ਨੂੰ ਵੀ ਦੇ ਸਕਦੇ ਹਾਂ, ਜਿਵੇਂ ਮੰਨ ਲਓ ਘੋੜਾ ਆ ਗਿਆ, ਮੱਝ ਆ ਗਈ, ਝੋਟਾ ਆ ਗਿਆ। ਇਹ ਇਕੱਲੇ ਇਸ ਇਹਦੇ ਨਾਲ ਇਹਦੇ ਕਈ ਫਾਇਦੇ ਹੁੰਦੇ ਆ ਆਪਾਂ ਨੂੰ, ਜਿਵੇਂ ਚਮੜੀ ਹੈ ਜਿਹੜੀ ਇਹਦੇ ਨਾਲ ਜਿਹੜੀ ਚਮੜੀ ਹੈ, ਉਹ ਸਾਰੇ ਜਿਹੜੇ ਚਮੜੀ ਦੇ ਰੋਗ ਆ, ਚਮੜੀ ਚਮਕਣ ਲੱਗ ਜਾਂਦੀ ਹੈ। ਅਤੇ ਬਾਕੀ ਜਿੰਨੇ ਵੀ ਹੈਗੇ, ਤੁਸੀਂ ਆਪ ਹੀ ਦੇਖ ਲਓ, ਚਮੜੀ ਇਹਨਾਂ ਦੀ ਕਾਲੀ ਹੋ ਜੂ ਹੌਲੀ ਹੌਲੀ। ਸਾਡੇ ਇੱਥੇ ਅੰਦਰ ਬੰਨ੍ਹਿਆ ਕਰਕੇ ਬਾਹਰ ਪਸ਼ੂ ਘੱਟ ਕੱਢਦੇ, ਥੋੜ੍ਹੀ ਜਿਹੀ ਲਾਲੀ ਮਾਰਦੀ ਹੈ ਪਸ਼ੂਆਂ 'ਚੋਂ। ਧੁੱਪ ਵੀ ਜ਼ਰੂਰੀ ਹੈ ਪਸ਼ੂ ਨੂੰ। ਅਤੇ ਬਾਕੀ ਤੁਹਾਨੂੰ ਦੱਸਾਂ, ਇਹਦਾ ਵੀ ਰਿਜ਼ਲਟ ਦੱਸਾਂਗੇ, ਇਹਦਾ ਰਿਜ਼ਲਟ ਕਿਵੇਂ ਰਿਹਾ। ਟਰਾਂਸਲੇਸ਼ਨ ਫੀਡ ਹੈ ਜਿਹੜੀ ਆਪਾਂ ਇਹਨਾਂ ਨੂੰ ਉਹ ਵੀ ਪਾ ਰਹੇ ਹਾਂ ਇਸ ਟਾਈਮ। ਅਤੇ ਥੋੜ੍ਹੇ ਦਿਨਾਂ ਤੱਕ ਜਦੋਂ ਵੀ ਇਹਨਾਂ ਦਾ ਆਪਣਾ ਰਿਜ਼ਲਟ ਇਹਨਾਂ ਸਾਹਮਣੇ ਉਹ ਪਿਛਲੇ ਸਾਲ ਨਾਲੋਂ ਦੁੱਧ ਵੱਧ ਦਿੱਤਾ ਜਾਂ ਕਿਵੇਂ ਆ ਕਿਵੇਂ ਨਹੀਂ, ਤੁਹਾਨੂੰ ਪੂਰੀ ਡਿਟੇਲ ਦੇਵਾਂਗੇ ਜੀ। ਬਾਕੀ ਆਪਣੇ ਆਹ ਆਪਣੇ ਨਿਊ ਮੈਂਬਰ ਹੈ, ਐਂਟਰੀ ਹੋਈ ਹੈ ਆਪਣੇ ਫਾਰਮ 'ਤੇ। ਝੋਟੀ ਲੈ ਕੇ ਆਏ ਆਪਾਂ ਹਰਿਆਣੇ 'ਚੋਂ, ਇਹ ਪਹਿਲਾ ਸੂਆ ਅਤੇ ਮਗਰ ਇਹਦੇ ਕਰਮ ਵਾਲੀ ਦੇ ਕੱਟੀ ਹੈਗੀ। ਇਹਦੀ ਵੀ ਆਪਾਂ ਤੁਹਾਨੂੰ ਜਿਹੜੀ ਹੈਗੀ ਹੈ ਫੀਡ ਦੀ ਡਿਟੇਲ ਆਪਣੇ ਚੈਨਲ 'ਤੇ ਪਾ ਹੀ ਦੇਣੀ ਅੱਜ, ਉਹ ਵੀ ਤੁਹਾਨੂੰ ਦੱਸਾਂਗੇ। ਧੰਨਵਾਦ ਦੋਸਤੋ, ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਤੇ ਆਪਾਂ ਘਰੇਲੂ ਜਿਹੜੀਆਂ ਹੈਗੀਆਂ ਆਪਾਂ ਸਾਂਭ ਸੰਭਾਲ ਬਾਰੇ ਵੀਡੀਓ ਪਾਉਂਦੇ ਰਹਿੰਦੇ ਹਾਂ, ਪਸ਼ੂਆਂ ਦੀ ਕਿਵੇਂ ਸਾਂਭ ਸੰਭਾਲ ਜਿਹੜਾ ਆਪਾਂ ਚੀਜ਼ ਵਰਤਦੇ ਹਾਂ ਸਾਰਿਆਂ ਨੂੰ ਦੱਸ ਦੇਈਦੀ ਆਪਾਂ ਇਸ ਚੀਜ਼ ਦੇ ਵਿੱਚ ਕੋਈ ਲੁਕ ਨਹੀਂ ਰੱਖਦੇ ਵੀ ਕੀ ਪਾਉਣਾ ਕੀ ਨਹੀਂ। ਚਲੋ ਸਭ ਦਾ ਭਲਾ, ਕਈਆਂ ਨੂੰ ਨਹੀਂ ਵੀ ਪਤਾ ਹੁੰਦਾ ਅਤੇ ਕਈ ਵੀਰਾਂ ਨੂੰ ਪਤਾ ਹੁੰਦਾ, ਬਾਕੀ ਆਪਣੇ ਨੇੜਲਿਆਂ ਨੂੰ ਜ਼ਰੂਰ ਜਾਣਕਾਰੀ ਸਾਂਝੀ ਕਰਿਆ ਕਰੋ ਤੁਸੀਂ ਜਿੰਨਾ ਕੁ ਤੁਹਾਨੂੰ ਪਤਾ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ।